ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਜੀ ਪਿੰਡ ਪੂਲਾ, ਬਾਈ ਗੁਰਮੀਤ ਦੇ ਘਰੋਂ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿਹੜਾ ਸੂਆ ਇਹ ਸੂਈ ਆ, ਕਦੋਂ ਕੁ ਦੀ ਸੂਈ ਆ, ਕਿੰਨਾ ਕੁ ਬੋਲਾ ਤਿਆਰ ਹੈ। ਪਹਿਲਾਂ ਆਪਾਂ ਥਣ ਲੇਵੇ ਦੀ ਜੇ ਗੱਲ ਕਰੀਏ ਮਿੱਤਰੋ, ਇੱਕ ਥੋੜ੍ਹਾ ਜਿਹਾ ਥਣ ਮੋਟਾ ਦਿਖਾਉਂਦੀ ਹੈ ਤੇ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਫਿਕਸ ਹਵਾਨੇ ਦੀ ਆ, ਕੱਦ ਕਾਠ ਤੇ ਬੇਲ ਮਿੱਤਰੋ ਫੁੱਲ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਹਾਂਜੀ ਬਾਈ ਗੁਰਮੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਹੋਰ ਤੁਸੀਂ ਦੱਸੋ?
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੁਣ ਆਪਾਂ ਗਾਂ ਦੇ ਜੇ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ,
ਕਿੰਨਾ ਕੁ ਟਾਈਮ ਹੋ ਗਿਆ
ਸੂਈ ਨੂੰ ਤੀਜਾ ਦਿਨ ਹੋ ਗਿਆ ਜੀ।
ਸੂਈ ਨੂੰ? ਹੋ ਗਿਆ ਤੀਜਾ ਦਿਨ।
ਹਾਂਜੀ, ਬੋਲਾ ਹੁਣ ਪੰਦਰਾਂ ਕਿੱਲੋ ਹੋਊ ਇਹਦੇ ਥੱਲੇ।
ਕਿੰਨਾ ਕੁ ਬੌਲਾ ਹੋਊ? ਹੈਗਾ ਪੰਦਰਾਂ ਕਿਲੋ?
ਹਾਂਜੀ ਹਾਂਜੀ, ਮੌਜ ਨਾਲ ਜਮਾ ਬਿਲਕੁਲ, ਕੋਈ ਖਾਲੀ ਕਰਕੇ ਆਇਆ ਜਦੋਂ ਤਸੱਲੀ ਹੋ ਜੇ ਫੇਰ ਲੈ ਕੇ ਜਾਏ ਜੀ।
ਦੋ ਟਾਈਮ ਕੋਈ ਚੋਣਾ ਚਾਹੁੰਦਾ ਹੋਵੇ? ਓਕੇ, ਤੋਰੋ ਜੀ ਫਿਰ।
ਹਾਂਜੀ, ਮੇਰੀ ਚੋਈ ਹੋਈ ਹੈ।
ਤੇ ਆਹ ਜਿਹੜਾ ਥਣ ਮੋਟਾ ਦਿਖਾਉਂਦੀ ਇਹ ਚ ਕੋਈ?
ਇਹ ਜੀ ਜਮਾ ਕੋਈ ਚੋ ਕੇ ਆਪਦੀ ਖਾਲੀ ਕਰਕੇ ਫੇਰ ਸੌਦਾ ਕਰ ਲਈ।
ਓਕੇ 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 ਓਕੇ, ਠੀਕ ਹੈ।
ਹਾਂ, ਫੁੱਲ ਗਰੰਟੀ ਹੋਊ ਥਣਾ ਥੁਣਾ।
ਮੰਗਰ ਬੱਛਾ,
ਹਾਂਜੀ
ਮੰਗਰ ਬੱਛਾ ਜੀ, ਤਿੰਨ ਕੁ ਦਿਨਾਂ ਦੀ ਸੂਈ ਵੀ ਆ, ਪੰਦਰਾਂ ਲੀਟਰ ਮਿੱਤਰੋ ਬੋਲਾ ਤਿਆਰ ਆ, ਫੁੱਲ ਕੱਦ ਕਾਠ ਦੀ, ਫੁੱਲ ਵੇਲ ਦੀ ਹੈ ਤੇ ਥਣ ਲੇਵੇ ਦੀ ਬਣਤਰ ਤੁਹਾਨੂੰ ਕੈਮਰਾ ਆਪਾਂ ਨੇੜੇ ਕਰਕੇ ਦਿਖਾਈ ਦਿੱਤੀ ਹੈ। ਤੇ ਚੰਗੀਆਂ ਗਾਵਾਂ ਦੇ ਵਿੱਚੋਂ ਫਿਰ ਆਪਾਂ ਕਹਿੰਦੇ ਵੀ ਆਉਂਦੀ ਆ ਥੋੜ੍ਹੀ ਹਾਂ ਵੇਲ, ਫਿਰ ਆਪਾਂ ਕਹਿੰਦੇ ਫੁੱਲ ਫੁੱਲ ਬਟਾ ਫੁੱਲ ਫਿਕਸ ਹਵਾਨੇ ਦੀ, ਪੰਦਰਾਂ ਲੀਟਰ ਦੁੱਧ ਤਿਆਰ ਹੈ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਆਪਦੇ ਕੰਨੀਓਂ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ।
ਬਈ ਯਾਰ, ਕਿਸੇ ਗੱਲ ਦਾ ਕੋਈ ਚੋਣ ਚਾਣ ਦੀ ਐ ਗਰੰਟੀ ਹੋਊ ਆਪਣੀ। ਹਾਂ, ਐ ਰੂੰ ਵਰਗਾ ਪੋਲਾ, ਚਾਹੇ ਕੋਈ ਮਸ਼ੀਨ ਨਾਲ ਚੋਲੇ, ਹੱਥੀਂ ਚੋਲੇ।
ਓਕੇ,
ਹਾਂ, ਬਿਲਕੁਲ ਓਕੇ ਆ, ਕਿਸੇ ਗੱਲ ਦਾ ਕੋਈ ਦਿੱਕਤ ਨਹੀਂ।
ਠੀਕ ਹੈ। ਆ ਮਗਰਲਾ ਚੋਂ ਵੀ ਮਾਰ ਦਿਓ ਮਾੜੀ ਧਾਰ, ਹੁਣ ਕਾਣੀ ਵੰਡ ਕਿਉਂ ਪਾਉਣੀ ਹੈ, ਹਨਾ?
ਹਾਂ ਹਾਂ, ਮੈਂ ਕਿਹਾ ਯਾਰ ਡਿੱਕਾ ਹੀ ਕੋਈ ਨਹੀਂ, ਮੇਰੀ ਗਰੰਟੀ ਹੋਊ, ਚਾਹੇ ਜਮਾ ਚੋਲੇ ਕੋਈ ਆ।
ਓਕੇ ਓਕੇ ਓਕੇ।
ਹਾਂ, ਰੇਟ ਇਹਦਾ ਪਚਾਸੀ ਹਜ਼ਾਰ ਹੈ ਜੀ, ਮਾਨ ਤਾਨ ਕਰ ਦੇ।
ਰੇਟ ਫਿਰ ਇਹਦਾ ਕੀ ਕਰਤਾ ਜੀ ਆਪਾਂ? ਮਾਣ ਤਾਣ। ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਛਿਹੱਤਰ ਦੋ ਸੌ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ।
ਧੰਨਵਾਦ ਜੀ।